ਸਰ, ਮੈਂ ਆਪਣੇ ਹਸਬੈਂਡ ਦੇ ਖਿਲਾਫ ਕਰਵਾਈ ਹੈ ਕਿ ਮੇਰੇ ਹਸਬੈਂਡ ਘਰੋਂ ਚਲੇ ਗਏ ਪਏ ਆ, ਤਿੰਨ ਮਹੀਨੇ ਹੋ ਗਏ ਘਰੋਂ ਗਿਆਂ ਨੂੰ ਉਹਨਾਂ ਨੂੰ। ਅਤੇ ਮੈਂ ਫੋਨ ਵੀ ਕਰਦੀ ਹਾਂ, ਫੋਨ ਵੀ ਨਹੀਂ ਚੱਕਦੇ ਆ।
ਪਹਿਲਾਂ ਹਸਬੰਡ ਦਾ ਨਾਮ ਦੱਸੋ, ਕੀ ਕਰਦੇ ਨੇ ਸਾਰਾ?
ਹਾਂਜੀ ਸਰ, ਮੇਰੇ ਹਸਬੈਂਡ ਸਿੰਗਰ ਆ, Aslam Ali, ਜਿਨ੍ਹਾਂ ਨੇ ਨਕੋਦਰ ਹੀਰ ਗਾਈ ਆ। ਹਾਂਜੀ।
ਕੀ ਪ੍ਰੋਬਲਮ ਆ ਰਹੀ ਸੀ?
ਸਰ, ਉਹਨਾਂ ਦਾ ਅਫੇਅਰ ਚੱਲ ਰਿਹਾ ਵਾ ਰਾਧਿਕਾ ਨਾਮ ਦੀ ਲੜਕੀ ਦੇ ਨਾਲ, ਜਿਹੜੇ ਕਿ ਘਰੇ ਉਹ ਵੀਡੀਓ ਕਾਲ, ਮੈਸੇਜ, ਆਪਣੇ ਉੱਤੇ ਇੰਸਟਾ 'ਤੇ ਕਾਲ ਕਰਦੀ ਰਹਿੰਦੀ ਸੀਗੀ, ਮੈਸੇਜ ਕਰਦੀ ਰਹਿੰਦੀ ਹੁੰਦੀ ਸੀ। ਜਦੋਂ ਮੈਂ ਪੁੱਛਦੀ ਹੁੰਦੀ ਸੀਗੀ ਤਾਂ ਮੇਰੇ ਨਾਲ ਲੜਨ ਲੱਗ ਪੈਂਦੇ ਹੁੰਦੇ ਸੀ ਕਿ ਤੂੰ ਕਿਉਂ ਪੁੱਛਦੀ ਆਂ, ਤੂੰ ਤਾਂ ਮੇਰੇ ਸਿਰ 'ਤੇ ਹੀ ਐਵੇਂ ਹੀ ਮੈਨੂੰ, ਜਦੋਂ ਕਿ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਲੜੀ ਜਾਣਾ, ਡਰਿੰਕ ਕਰਕੇ ਆਉਣਾ ਘਰ, ਮੇਰੇ ਨਾਲ ਹੱਥੋਂ ਪਾਈ ਕਰਨੀ, ਮੇਰੀ ਵੀਡੀਓਸ ਬਣਾਉਣੀਆਂ। ਜਦੋਂ ਮੈਂ ਬੋਲਣਾ, ਮੇਰੀ ਵੀਡੀਓਸ ਬਣਾਉਣੀਆਂ ਉਦੋਂ ਉਹਨਾਂ ਨੇ। ਤਾਂ ਜਦੋਂ ਆਪ ਲੜਨਾ ਉਦੋਂ ਨਹੀਂ ਬਣਾਉਣੀਆਂ, ਜਦੋਂ ਮੈਂ ਲੜਨਾ ਉਦੋਂ ਬਣਾਉਂਦੇ ਹੁੰਦੇ ਸੀਗੇ। ਅਤੇ ਡਰਿੰਕ ਕਰਕੇ ਸਾਨੂੰ ਬਾਹਰ ਵੀ ਕੱਢ ਦਿੱਤਾ ਸੀ ਧੱਕੇ ਮਾਰ ਕੇ, ਕਿਉਂਕਿ ਮੈਂ ਅਪ੍ਰੈਲ ਮਹੀਨੇ ਦੇ ਜਦੋਂ ਦੀ ਇਹਦੀ ਸ਼ੁਰੂ ਹੋਈ ਸੀ ਨਾ, ਅਪ੍ਰੈਲ ਮਹੀਨੇ ਦੀ ਪਿਛਲੇ ਦੀ, ਉਦੋਂ ਦਾ ਹੀ ਸਾਡੇ ਘਰ ਕਲੇਸ਼ ਇਹ ਕੁੜੀ ਕਰਕੇ ਹੁੰਦਾ ਸੀਗਾ। ਮੈਂ ਕੁੜੀ ਦੇ ਪਾਪਾ ਨੂੰ ਫੋਨ ਵੀ ਕੀਤਾ ਸੀਗਾ ਕਿ ਇਹਨੂੰ ਰੋਕ ਲਓ ਕਿ ਇਹ ਹਟ ਨਹੀਂ ਰਹੀ ਹੈ, ਕਿ ਇੱਦਾਂ ਇੱਦਾਂ। ਉਹਦੇ ਪਾਪਾ ਕਹਿੰਦੇ ਤੁਹਾਡੇ ਕੋਲ ਕੀ ਪ੍ਰੂਫ ਆ? ਫਿਰ ਮੈਂ ਕੁੜੀ ਦੇ ਘਰ ਵੀ ਗਈ, ਕੁੜੀ ਦੇ ਘਰ ਗਈ, ਉਹਦੇ ਪਾਪਾ ਨੂੰ ਪ੍ਰੂਫ ਵੀ ਦਿਖਾਏ। ਤਾਂ ਅੱਗੇ ਦੀ ਉਹਨਾਂ ਨੇ, ਉਹਦੇ ਪਾਪਾ ਨੇ ਲਿਖ ਕੇ ਵੀ ਦਿੱਤਾ ਕਿ ਜੇ ਅੱਗੇ ਤੋਂ ਮੇਰੀ ਕੁੜੀ ਗਲਤੀ ਕਰੂਗੀ, ਕੋਈ ਵੀ ਕਰੂਗੀ, ਤਾਂ ਤੁਸੀਂ ਬਣਦਾ ਐਕਸ਼ਨ ਕਰ ਸਕਦੇ ਹੋ, ਤੁਸੀਂ ਕਾਨੂੰਨੀ ਕਾਰਵਾਈ ਕਰ ਸਕਦੇ ਹੋ। ਸਰ, ਉਸ ਤੋਂ ਬਾਅਦ ਵੀ ਰੁਕੀ ਨਹੀਂ ਉਹ ਕੁੜੀ, ਰੁਕੀ ਨਹੀਂ। ਉਸ ਤੋਂ ਬਾਅਦ ਮੇਰੇ ਹਸਬੈਂਡ ਨੇ ਮੇਰੇ 'ਤੇ ਡਿਵੋਰਸ ਕੇਸ ਲਾਇਆ ਕਿ ਮੈਂ ਤੇਰੇ ਤੋਂ ਤਲਾਕ ਲੈਣਾ, ਕਿ ਮੈਂ ਨਹੀਂ ਤੇਰੇ ਨਾਲ ਰਹਿਣਾ, ਮੈਂ ਉਹ ਕੁੜੀ ਨਾਲ ਹੀ ਰਹਿਣਾ। ਅਤੇ ਜਦੋਂ ਮੈਂ ਉਹਨਾਂ ਨੂੰ ਉਸ ਵੇਲੇ ਮੈਂ ਵੀ ਉਹਨਾਂ 'ਤੇ ਕੀਤਾ, ਉਸ ਵੇਲੇ ਮੈਨੂੰ ਘਰੇ ਲੈ ਗਏ ਹੱਥ ਪੈਰ ਜੋੜ ਕੇ ਕਿ ਚੱਲ ਚੱਲ ਚੱਲ। ਮੈਂ ਕਿਹਾ ਮੈਨੂੰ ਕੁਛ ਲਿਖਾ ਲੈਣ ਦਿਓ ਰਾਜ਼ੀਨਾਮੇ 'ਚ, ਕਿ ਕੁਛ ਵੀ ਲਿਖਾ ਲੈਣ ਦਿਓ। ਉਹਨਾਂ ਨੇ ਮੈਨੂੰ ਕੁਛ ਨਹੀਂ ਲਿਖਾਉਣ ਦਿੱਤਾ। ਕਹਿੰਦੇ ਕੁਛ ਨਹੀਂ ਲਿਖਾਉਣਾ, ਤੂੰ ਘਰ ਚੱਲ ਆਪਾਂ। ਉਹਦੇ ਵਿੱਚ ਇਹ ਲਿਖਾਇਆ ਕਿ ਜੇ ਕੱਲ੍ਹ ਨੂੰ ਇਹ ਕੁਛ ਖਾ ਕੇ ਮਰ ਜਾਵੇ ਤਾਂ ਇਹ ਜ਼ਿੰਮੇਵਾਰੀ ਹੋਊਗੀ, ਇਹਦੀ ਹੋਊਗੀ, ਜੇ ਮੈਂ ਕੁਛ ਕਰ ਲਵਾਂ ਤਾਂ ਇਹ ਮੈਂ ਆਪਣੀ ਜ਼ਿੰਮੇਵਾਰੀ ਆਪ ਲੈਂਦਾ। ਅਤੇ ਮੇਰੇ ਮਾਂ ਪਿਓ ਘਰ ਨਹੀਂ ਆਉਣੇ ਚਾਹੀਦੇ, ਨਾ ਇਹਦੇ ਘਰ ਆਉਣ ਨਾ ਮੇਰੇ ਆਉਣ। ਜਦ ਕਿ ਉਹਦੇ ਵੀ ਆਉਂਦੇ ਹੁੰਦੇ ਸੀ ਘਰ, ਉਹਦੇ ਭੈਣ ਭਰਾ ਆਉਂਦੇ ਸੀ ਘਰ ਸਾਡੇ, ਕਿ ਆਉਂਦੇ ਜਾਂਦੇ ਰਹੇ। ਅਸੀਂ ਕਦੀ ਨਹੀਂ, ਮੈਂ ਨਹੀਂ ਰੋਕਿਆ ਕਦੀ ਵੀ ਉਹਨਾਂ ਨੂੰ ਕਿ ਆਉਣ ਜਾਂ ਨਾ ਆਉਣ। ਉਸ ਤੋਂ ਬਾਅਦ ਭਾਅ ਜੀ ਫਿਰ ਘਰ ਘਰੇ ਜਾ ਕੇ ਫਿਰ ਉੱਦਾਂ ਹੀ ਸੇਮ ਡਰਿੰਕ ਕਰਨਾ, ਮੈਨੂੰ ਆ ਕੇ ਬੋਲਣਾ, ਮੇਰਾ ਈਵਨ ਮੈਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਘਰ, ਅਤੇ ਮੈਨੂੰ ਮਾਰ ਕੇ ਮੈਨੂੰ ਬਾਹਰ ਕੱਢ ਦੇਣਾ ਕਿ ਜਾ ਚੱਲ ਜਾ ਇੱਥੋਂ ਦੀ, ਚੱਲ ਜਾ, ਮੈਂ ਨਹੀਂ ਤੇਰੇ ਨਾਲ ਰਹਿਣਾ। ਕੁੜੀ ਨਾਲ ਉੱਦਾਂ ਹੀ ਗੱਲਾਂ, ਸਾਰਾ ਸਾਰਾ ਦਿਨ ਫੋਨ 'ਤੇ ਲੱਗੇ ਰਹਿਣਾ। ਇੱਦਾਂ ਸਰ ਸਾਡੇ ਬੈੱਡ ਆ, ਬੈੱਡਰੂਮ ਆ, ਬੈੱਡਰੂਮ ਦੇ ਉੱਪਰ ਸ਼ੂ ਪੁਆਇੰਟ ਆ, ਸਾਰਾ ਦਿਨ ਫੋਨ 'ਤੇ ਕੱਢ ਦੇਣਾ ਬੈਠਿਆਂ ਨੇ ਉਹਨਾਂ ਨੇ ਸਾਰਾ ਦਿਨ। ਜੇ ਅਸੀਂ ਬੁਲਾ ਵੀ ਲਈਏ ਕਿ ਕਹਿ ਦਈਏ ਰੋਟੀ ਖਾ ਲਓ, ਚਾਹ ਪੀ ਲਓ, ਉਹ ਠੰਡੀ ਹੋ ਜਾਣੀ ਪਰ ਉੱਥੋਂ ਦੀ ਹਿੱਲਣਾ ਨਹੀਂ, ਟੱਸ ਦੇ ਮਸ ਨਹੀਂ ਹੋਣਾ ਸਰ ਉਹਨਾਂ ਨੇ, ਉੱਥੇ ਦੇ ਉੱਥੇ ਹੀ ਬੈਠੇ ਰਹਿਣਾ। ਜੇ ਅਸੀਂ ਕਹਿਣਾ ਕਹਿਣਾ ਤੁਸੀਂ ਤਾਂ ਲੜਦੇ ਆ, ਉਲਟਾ ਲੜ ਲੜ ਕੇ ਸਾਡੇ ਨਾਲ ਆਫਿਸ ਚੱਲ ਜਾਣਾ, ਆਫਿਸ ਜਾ ਕੇ ਕੁੜੀ ਨਾਲ ਗੱਲਾਂ ਕਰਨੀਆਂ, ਸੇਮ ਉਹੀ ਹਰਕਤਾਂ। ਇਹਦੇ ਵਿੱਚ ਸਰ ਇਹਦੇ ਮਜੀਸ਼ਨਾਂ ਤੱਕ ਨੂੰ ਪਤਾ। ਅਤੇ ਇੱਕ ਬਾਬਾ ਕਮਲ ਆ, ਇਹ ਪਹਿਲਾਂ ਵੀ ਘਰੋਂ ਦੌੜਿਆ ਵਾ, ਇਹ ਉਹਦੇ ਕੋਲੋਂ ਰੁਕਿਆ ਸੀ, ਸਟੇਅ ਕੀਤੀ ਸੀ ਇਹਨੇ ਉਦੋਂ ਵੀ। ਉਹ ਇਹਨਾਂ ਨੂੰ ਸ਼ਹਿ ਦਿੰਦੇ ਆ, ਉਹ ਕਹਿੰਦੇ ਆ ਕਿ ਵੀਹ ਤੀਹ ਹਜ਼ਾਰ 'ਚ ਤਲਾਕ ਹੋ ਜਾਂਦਾ, ਵੀਹ ਹਜ਼ਾਰ 'ਚ ਵਿਆਹ ਹੋ ਜਾਂਦਾ ਵਾ ਅਸਲਮ, ਕਿ ਕੋਈ ਐਡੀ ਗੱਲ ਨਹੀਂ ਆ, ਅਸੀਂ ਤਾਂ ਤਲਾਕ ਐਂ ਹੀ ਕਰਾ ਦਿੰਦੇ ਹਾਂ ਸਰ। ਅਤੇ ਇਹਦੇ ਵਿੱਚ ਇਹਦੇ ਮਜੀਸ਼ਨ ਵੀ ਰਲੇ ਪਏ ਆ, ਉਹਨਾਂ ਨੂੰ ਵੀ ਸਾਰਾ ਪਤਾ ਵਾ। ਉਹ ਇਹਨੂੰ ਗੰਦੀਆਂ ਮੈਡੀਸਨ ਵਗੈਰਾ ਲਿਆ ਲਿਆ ਕੇ ਦਿੰਦੇ ਹੁੰਦੇ ਸੀ ਘਰ।
ਅਤੇ ਕੁੜੀ ਨੂੰ ਮਿਲਣ ਜਾਂਦਾ ਹੁੰਦਾ ਸੀਗਾ ਲੁਧਿਆਣੇ।
ਤੁਹਾਡਾ ਵਿਆਹ ਕਦੋਂ ਹੋਇਆ ਸੀ ਤੇ ਲਵ ਮੈਰਿਜ ਸੀ ਕਿ ਅਰੇਂਜ ਮੈਰਿਜ ਸੀ, ਕਿੱਥੇ ਹੋਇਆ?
ਸਰ, ਮੇਰੀ ਲਵ ਮੈਰਿਜ ਸੀ, ਇਹਨੇ ਲਵ ਮੈਰਿਜ ਕਰਵਾਈ ਮੇਰੇ ਨਾਲ। ਇਹ ਦੋ ਦੋ ਹਜ਼ਾਰ ਪੰਦਰਾਂ 'ਚ ਹੋਈ, ਤੇਰ੍ਹਾਂ 'ਚ ਹੋਈ ਆ, ਪੰਦਰਾਂ 'ਚ ਮੇਰੇ ਬੇਟਾ ਹੋਇਆ ਵਾ।
ਕਦੋਂ ਹੋਇਆ ਤੁਹਾਡਾ? ਅੱਛਾ, ਇੱਕ ਹੀ ਹੋਇਆ?
ਹਾਂਜੀ ਸਰ, ਇੱਕੋ ਹੀ ਬੇਟਾ ਵਾ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਸਰ, ਹੁਣ ਮੈਂ ਆਪਣੇ ਪੇਕਿਆਂ ਦੇ ਰਹਿ ਰਹੀ ਹਾਂ ਕਿਉਂਕਿ ਮੇਰਾ ਉੱਥੇ ਕੋਈ ਵੀ ਨਹੀਂ ਹੈਗਾ ਵਾ।
ਕਿਹੜੀ ਜਗ੍ਹਾ?
ਦਸੂਏ, ਉੱਥੇ ਸਾਡਾ ਕੋਈ ਨਹੀਂ ਹੈਗਾ ਇਹ, ਕਿਉਂਕਿ ਅਸੀਂ ਤਿੰਨੇ ਜਣੇ ਰਹਿੰਦੇ ਹੁੰਦੇ ਸੀ, ਨਾ ਕੋਈ ਹੈਗਾ, ਸਾਨੂੰ ਇਨਕਮ ਸੋਰਸ ਹੈ ਹੀ ਨਹੀਂ ਕਿਉਂਕਿ ਇਹ ਕਮਾਉਣ ਵਾਲੇ ਸੀਗੇ, ਮੈਂ ਇੱਕ ਹਾਊਸ ਵਾਈਫ ਹਾਂ। ਮੈਂ ਬੱਚੇ ਨੂੰ ਸਕੂਲੋਂ ਵੀ ਹਟਾ ਲਿਆ ਪਿਆ, ਤਿੰਨ ਮਹੀਨੇ ਹੋ ਗਏ ਉਹ ਘਰ ਹੀ ਬੈਠਾ, ਨਾ ਟਿਊਸ਼ਨ ਜਾ ਰਿਹਾ ਨਾ ਸਕੂਲ। ਅਤੇ ਓਨਰ ਨੂੰ ਕਹਿੰਦਾ, ਖੁਦ ਓਨਰ ਦਾ ਫੋਨ ਕੀਤਾ ਕਿ ਰੈਂਟ ਦੇ, ਕਹਿੰਦਾ ਜਿਹੜਾ ਮਹੀਨਾ ਇੱਕ ਮਹੀਨਾ ਮੈਂ ਰਿਹਾ, ਮੈਂ ਉਸ ਮਹੀਨੇ ਦਾ ਦੇਣਾ, ਜਿਹੜੇ ਇੱਥੇ ਰਹਿੰਦੇ ਉਹਨਾਂ ਕੋਲ ਲਵੋ ਕਿਰਾਇਆ ਵੀ।
ਤੁਸੀਂ ਭਗਤਰੇ ਰਹਿੰਦੇ ਹੁਣ?
ਹਾਂਜੀ ਸਰ, ਮੈਂ ਇੱਥੇ ਹੀ ਰਹਿੰਦੀ ਭਗਤ ਸਿੰਘ, ਆਪਣੇ ਪੇਕਿਆਂ ਦੇ ਰਹਿੰਦੀ ਹੁਣ ਮੈਂ ਇਸ ਵੇਲੇ।
ਹੁਸ਼ਿਆਰ ਹੁਸ਼ਿਆਰਪੁਰ ਨਹੀਂ, ਤੁਸੀਂ ਸੁਣਿਆ ਕਹਿ ਰਹੇ ਤੁਸੀਂ ਤੁਹਾਡੇ ਸਹੁਰੇ ਦਾ ਸਹੁਰੇ ਸਹੁਰੇ
ਹਾਂਜੀ ਸਰ। ਨਹੀਂ, ਉੱਥੇ ਤਾਂ ਸਹੁਰੇ ਸਹੁਰੇ ਮੇਰੇ ਪਿੰਡ ਆ ਬੇਗੋਵਾਲ ਟਾਹਲੀ 'ਚ, ਅਤੇ ਮੈਂ ਇਹ ਸ਼ੁਰੂ ਤੋਂ ਹੀ ਉੱਥੇ ਕੰਮ ਕਰਦੇ ਆ, ਦਸੂਹੇ 'ਤੇ ਆਫਿਸ ਆ, ਦਸੂਹੇ ਹੀ ਰਹਿੰਦੇ ਆ। ਆਪਣੀ ਭੂਆ ਕੋਲ ਰਹਿੰਦੇ ਹੁੰਦੇ ਸੀ ਬਾਅਦ 'ਚ ਪਹਿਲਾਂ, ਫਿਰ ਜਦੋਂ ਵਿਆਹ ਕਰਾ ਲਿਆ ਇਹ ਆਪਣਾ ਸੈਪਰੇਟ ਰਹਿਣ ਲੱਗ ਪਏ ਸੀਗੇ।
ਹੁਣ ਕਿੱਥੇ ਅਹ, ਰਹਿ ਰਹੇ ਹੋ?
ਹੁਣ ਇਹ ਨਹੀਂ ਪਤਾ ਇਹ ਕਿੱਥੇ ਰਹਿ ਰਹੇ ਆ ਕਿਉਂਕਿ ਇਹ ਘਰੋਂ ਦੌੜੇ ਪਏ ਆ, ਤਿੰਨ ਮਹੀਨੇ ਹੋ ਗਏ ਆ ਘਰੋਂ ਦੌੜਿਆਂ ਨੂੰ।
ਕੋਈ ਦਰਖਾਸਤ ਦਿੱਤੀ ਕਿ ਪੁਲਿਸ ਨੂੰ?
ਨਹੀਂ, ਮੈਂ ਐਸ ਐਸ ਪੀ ਦੇ ਦਰਖਾਸਤ ਦਿੱਤੀ ਹੈ ਸਿੱਧੀ, ਮੈਂ ਕੋਈ ਥਾਣੇ 'ਚ ਨਹੀਂ ਦਿੱਤੀ ਕਿਉਂਕਿ ਮੈਂ ਪਹਿਲਾਂ ਵੀ ਦਿੱਤੀ ਸੀ, ਮੇਰੀ ਕਿਸੇ ਨੇ ਸੁਣੀ ਨਹੀਂ।
ਹੁਣ ਦਰਖਾਸਤ ਦਿੱਤੀ ਹੋਈ ਐਸਐਸਪੀ ਦੇ?
ਹਾਂਜੀ, ਹੁਣ ਦਿੱਤੀ ਪਈ ਸੀਗੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਸਰ, ਇਹਨੂੰ ਬੁਲਾਇਆ ਸੀ, ਕੁੜੀ ਨੂੰ ਵੀ ਬੁਲਾਇਆ, ਉਹਦੇ ਪਾਪਾ ਆਏ ਕੁੜੀ ਦੇ, ਤਾਂ ਉਹਨਾਂ ਨੇ ਕੁੜੀ ਨੂੰ ਨਹੀਂ ਲੈ ਕੇ ਆਏ। ਅਸਲਮ ਨੇ ਉਹਨਾਂ ਨੂੰ ਕਿਹਾ ਹੋਇਆ ਸੀ ਕੁੜੀ ਨੂੰ ਨਹੀਂ ਲੈ ਕੇ ਜਾਣਾ, ਤੁਸੀਂ ਜਾਓ। ਉਹਦੇ ਪਾਪਾ ਆਏ ਉਸ ਦਿਨ, ਉਹ ਫੋਨ 'ਤੇ ਗੱਲ ਵੀ ਕਰ ਰਹੇ ਸੀ ਅਸਲਮ ਨਾਲ। ਅਸਲਮ ਕਹਿੰਦਾ ਮੈਂ ਕੇਸ ਲਾਇਆ ਹੋਇਆ, ਤੁਸੀਂ ਇੱਥੋਂ ਨਿਪਟਾ ਕੇ ਜਾਓ, ਮੈਂ ਆਪੇ ਹੀ ਦੇਖ ਲੂੰਗਾ ਇਹਨਾਂ ਨੂੰ। ਫੋਨ
ਹੁਣ ਤੁਹਾਡਾ ਕੋਰਟ ਕੇਸ
ਨਹੀਂ,
'ਤੇ ਗੱਲ।
ਚੱਲਦਾ ਪਿਆ?
ਕੋਰਟ ਦੇ ਵਿੱਚ ਕੇਸ ਚੱਲਦਾ ਪਿਆ ਜੀ।
ਸਰ, ਮੇਰਾ ਕੋਰਟ ਕੇਸ ਉਹਨਾਂ ਦਾ ਉਹਨਾਂ ਦਾ ਚੱਲ ਰਿਹਾ, ਉਹ ਮੰਗ ਰਹੇ ਮੇਰੇ ਤੋਂ ਡਿਵੋਰਸ, ਮੈਂ ਨਹੀਂ, ਮੈਨੂੰ ਉਹਦਾ ਕੋਈ ਪੇਪਰ ਪੂਪਰ ਨਹੀਂ ਆਏ ਕਿ ਜਿਹੜਾ ਉਹਨਾਂ ਦੇ ਵੱਲੋਂ ਕੋਰਟ ਕੇਸ ਲੱਗਾ ਪਿਆ।
ਕੋਰਟ 'ਚ ਚੱਲਦਾ ਪਿਆ।
ਮੇਰਾ ਤਾਂ ਇੱਧਰੋਂ ਸਿਰਫ ਖਰਚੇ ਦਾ ਹੀ ਲੱਗਾ, ਜਿਹੜਾ ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ ਉਹਦਾ ਹੀ।
ਅੱਛਾ, ਤੁਹਾਡਾ ਖਰਚੇ ਦਾ ਕੇਸ ਲੱਗਾ, ਉਹਨਾਂ ਵੱਲੋਂ ਹਜੇ
ਹਾਂਜੀ ਮੈਂ
ਡੋਮੈਸਟਿਕ ਵਾਇਲੈਂਸ,
ਕੁਛ ਨਹੀਂ?
ਹਾਂਜੀ ਮੈਡਮ।
Domestic violence.
ਅੱਛਾ,
ਅਤੇ ਮੈਂ ਉਹਨਾਂ ਤੋਂ ਕੋਈ ਡਿਵੋਰਸ ਵਗੈਰਾ ਨਹੀਂ ਚਾਹੁੰਦੀ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੈਂ ਕੁਛ ਵੀ ਨਹੀਂ ਮੰਗ ਕਰਦੀ, ਨਾ ਮੈਂ ਡਿਵੋਰਸ, ਮੈਂ ਤਾਂ ਲੈਣਾ ਹੀ ਨਹੀਂ, ਸਿੱਧੀ ਗੱਲ, ਕਿਉਂਕਿ ਮੇਰਾ ਇੱਕ ਬੱਚਾ ਵਾ, ਮੈਂ ਤਾਂ ਲੈਣਾ ਹੀ ਨਹੀਂ ਡਿਵੋਰਸ। ਅਤੇ ਦੂਜੀ ਗੱਲ ਇਹ ਹੈ ਕਿ ਹੁਣ ਇਹੀ ਹੈ ਕਿ ਜਿੱਥੇ ਵੀ ਆ ਘਰ ਆ ਜਾਵੇ, ਅਸੀਂ ਇਹਦੇ ਨਾਲ ਰਹਿਣ ਨੂੰ ਹਾਲੇ ਵੀ ਤਿਆਰ ਆ।
ਨਹੀਂ, ਤੁਹਾਡੀ ਮੰਗ ਕੀ ਹੈ?
ਜਿਹੜੀ ਕੁੜੀ ਉਹ ਕਿੱਥੇ ਦੀ ਹੈ?
ਸਰ, ਉਹ ਲੁਧਿਆਣੇ ਦੀ ਆ। ਅਤੇ ਉੱਧਰੋਂ ਵੀ ਉਹਨਾਂ ਦੇ ਪਾਪਾ ਨੇ ਉਹ ਕੁੜੀ ਨੂੰ ਜਦੋਂ ਅਠਾਰਾਂ ਤਰੀਕ ਨੂੰ ਬੁਲਾਇਆ ਇੱਥੇ, ਤਰੀਕ ਸੀਗੀ ਉਸ ਦਿਨ ਮਹਿਲਾ ਕਮੀ ਥਾਣੇ 'ਚ, ਅਤੇ ਉਹ ਆਏ ਨਹੀਂ ਉਸ ਦਿਨ। ਉਸ ਦਿਨ ਨਾ ਕੁੜੀ ਉਹਨਾਂ ਦੀ ਦੌੜ ਗਈ, ਉਹਨਾਂ ਨੇ ਰਲੇ ਮਿਲੇ ਪਏ ਆ ਸਾਰੇ ਜਣੇ।
ਇਹ ਬਿਨਾਂ ਵਿਆਹ ਤੋਂ ਰਹਿੰਦੇ ਪਏ ਕਿ ਵਿਆਹ ਕਰਾਇਆ ਇਹਨਾਂ ਨੇ?
ਸਰ, ਮੈਨੂੰ ਇਹ ਮੈਂ ਪੱਕਾ ਨਹੀਂ ਕਹਿ ਸਕਦੀ ਕਿ ਉਹਦੇ ਨਾਲ ਰਹਿੰਦੀ ਆ, ਕਿਉਂਕਿ ਉਹ ਆਪਣੇ ਦੇ ਕੇ ਗਈ ਪਈ ਆ ਕਿ ਮੈਂ ਆਪਣੀ ਮਰਜ਼ੀ ਨਾਲ ਗਈ ਆ, ਜਦ ਕਿ ਸਾਨੂੰ ਪਤਾ ਵਾ ਉਹਦੇ ਨਾਲ ਚੱਕਰ ਚੱਲਦਾ ਸੀ, ਸਾਰਾ ਕੁਛ ਹੀ ਆ। ਤੇ ਰਹਿੰਦੇ ਵੀ ਸੇਮ ਜਲੰਧਰ, ਕਿਉਂਕਿ ਮੈਨੂੰ ਵੀ ਪਤਾ ਲੱਗਾ ਸੀ ਕਿ ਕਿਉਂਕਿ ਇਹ ਜਲੰਧਰ ਸਟੇਅ ਕਰ ਰਿਹਾ ਵਾ।
ਤੁਹਾਡੇ ਕੋਲ ਸਿਰਫ ਦੋ ਫੋਟੋਆਂ ਆ ਜਿਹੜੇ ਪ੍ਰੂਫ ਹੈ?
ਹਾਂਜੀ ਸਰ, ਹੋਰ ਵੀ ਸੀਗੇ, ਇਹਨਾਂ ਨੇ ਡਿਲੀਟ ਕਰਤੇ ਜਾ ਕੇ ਜਾਂਦੇ ਜਾਂਦੇ ਨੇ ਮੇਰੇ।
ਇੱਦਾਂ ਦਾ ਕੋਈ ਮਤਲਬ ਸਿੰਗਰ ਦੇ ਨਾਲ ਕਿਸੇ ਨੂੰ ਪਤਾ?
ਨਹੀਂ ਸਰ, ਸਿੰਗਰ ਨਾਲ ਕਰਾ ਸਕਦਾ ਸਰ, ਉਹ ਘਰ ਦੀ ਫੋਟੋ ਆ।
ਚੈਟਿੰਗ ਚੈਟਿੰਗ ਦੀ ਵੀ ਹੈਗੀ ਨਾ ਸਾਡੇ ਕੋਲ।
ਜਿਹੜੇ ਇਹਦੇ ਬ੍ਰਦਰ ਨਾਲ ਕੀਤੀ ਆ।
ਉਹ ਇਹਦੇ ਬ੍ਰਦਰ ਨਾਲ ਚੈਟਿੰਗ ਹੋਈ ਆ। ਇਹਦਾ ਬ- ਉਹਦਾ ਕੁੜੀ ਦਾ ਬ੍ਰਦਰ ਕਹਿੰਦਾ ਵੀ ਇਹ ਸਮਝਦਾ ਹੀ ਨਹੀਂ ਪਿਆ, ਮੁੰਡਾ ਫੋਨ ਕਰਨ ਤੋਂ ਨਹੀਂ ਹਟਦਾ ਪਿਆ ਵਾ, ਜਾਂ ਇਹ ਕੁੜੀ ਵੀ ਨਹੀਂ ਹਟਦੀ ਵੀ ਫੋਨ ਕਰਨ ਤੋਂ। ਸਾਡੇ ਕੋਲ ਵੀਡੀਓਜ਼ ਵੀ ਹੈਗੀਆਂ ਉਹਦੇ ਪ੍ਰੂਫ, ਵਿਦ ਪ੍ਰੂਫ ਕਹਿ ਰਹੇ ਹਾਂ ਅਸੀਂ ਇਹ।
ਸਰ, ਮੈਂ ਆਪਣੇ ਹਸਬੈਂਡ ਦੇ ਖਿਲਾਫ ਕਰਵਾਈ ਹੈ ਕਿ ਮੇਰੇ ਹਸਬੈਂਡ ਘਰੋਂ ਚਲੇ ਗਏ ਪਏ ਆ, ਤਿੰਨ ਮਹੀਨੇ ਹੋ ਗਏ ਘਰੋਂ ਗਿਆਂ ਨੂੰ ਉਹਨਾਂ ਨੂੰ, ਅਤੇ ਮੈਂ ਫੋਨ ਵੀ ਕਰਦੀ ਹਾਂ, ਫੋਨ ਵੀ ਨਹੀਂ ਚੱਕਦੇ ਆ।
ਪਹਿਲਾਂ ਹਸਬੰਡ ਦਾ ਨਾਮ ਦੱਸੋ, ਕੀ ਕਰਦੇ ਨੇ ਸਾਰਾ?
ਹਾਂਜੀ ਸਰ, ਮੇਰੇ ਹਸਬੈਂਡ ਸਿੰਗਰ ਆ, ਅਸਲਮ ਅਲੀ, ਜਿਨ੍ਹਾਂ ਨੇ ਨਕੋਦਰ ਹੀਰ ਗਾਈ ਆ। ਹਾਂਜੀ।
ਕੀ ਪ੍ਰੋਬਲਮ ਆ ਰਹੀ ਸੀ?
ਸਰ, ਉਹਨਾਂ ਦਾ ਅਫੇਅਰ ਚੱਲ ਰਿਹਾ ਵਾ ਰਾਧਿਕਾ ਨਾਮ ਦੀ ਲੜਕੀ ਦੇ ਨਾਲ, ਜਿਹੜੇ ਕਿ ਘਰੇ ਉਹ ਵੀਡੀਓ ਕਾਲ, ਮੈਸੇਜ ਆਪਣੇ ਉੱਤੇ ਇੰਸਟਾ 'ਤੇ ਕਾਲ ਕਰਦੀ ਰਹਿੰਦੀ ਸੀਗੀ, ਮੈਸੇਜ ਕਰਦੀ ਰਹਿੰਦੀ ਹੁੰਦੀ ਸੀ। ਜਦੋਂ ਮੈਂ ਪੁੱਛਦੀ ਹੁੰਦੀ ਸੀਗੀ ਤਾਂ ਮੇਰੇ ਨਾਲ ਲੜਨ ਲੱਗ ਪੈਂਦੇ ਹੁੰਦੇ ਸੀ ਕਿ ਤੂੰ ਕਿਉਂ ਪੁੱਛਦੀ ਆਂ, ਤੂੰ ਤਾਂ ਮੇਰੇ ਸਿਰ 'ਤੇ ਹੀ। ਐਵੇਂ ਹੀ ਮੈਨੂੰ, ਜਦੋਂ ਕਿ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਲੜੀ ਜਾਣਾ, ਡਰਿੰਕ ਕਰਕੇ ਆਉਣਾ ਘਰ, ਮੇਰੇ ਨਾਲ ਹੱਥੋਂ ਪਾਈ ਕਰਨੀ, ਮੇਰੀ ਵੀਡੀਓਸ ਬਣਾਉਣੀਆਂ। ਜਦੋਂ ਮੈਂ ਬੋਲਣਾ, ਮੇਰੀ ਵੀਡੀਓਸ ਬਣਾਉਣੀਆਂ ਉਦੋਂ ਉਹਨਾਂ ਨੇ, ਤਾਂ ਜਦੋਂ ਆਪ ਲੜਨਾ ਉਦੋਂ ਨਹੀਂ ਬਣਾਉਣੀਆਂ, ਜਦੋਂ ਮੈਂ ਲੜਨਾ ਉਦੋਂ ਬਣਾਉਂਦੇ ਹੁੰਦੇ ਸੀਗੇ। ਅਤੇ ਡਰਿੰਕ ਕਰਕੇ ਸਾਨੂੰ ਬਾਹਰ ਵੀ ਕੱਢ ਦਿੱਤਾ ਸੀ ਧੱਕੇ ਮਾਰ ਕੇ, ਕਿਉਂਕਿ ਮੈਂ ਅਪ੍ਰੈਲ ਮਹੀਨੇ ਦੇ ਜਦੋਂ ਦੀ ਇਹਦੀ ਸ਼ੁਰੂ ਹੋਈ ਸੀ ਨਾ, ਅਪ੍ਰੈਲ ਮਹੀਨੇ ਦੀ ਪਿਛਲੇ ਦੀ, ਉਦੋਂ ਦਾ ਹੀ ਸਾਡੇ ਘਰ ਕਲੇਸ਼ ਇਹ ਕੁੜੀ ਕਰਕੇ ਹੁੰਦਾ ਸੀਗਾ। ਮੈਂ ਕੁੜੀ ਦੇ ਪਾਪਾ ਨੂੰ ਫੋਨ ਵੀ ਕੀਤਾ ਸੀਗਾ ਕਿ ਇਹਨੂੰ ਰੋਕ ਲਓ ਕਿ ਇਹ ਹਟ ਨਹੀਂ ਰਹੀ ਹੈ, ਕਿ ਇੱਦਾਂ ਇੱਦਾਂ। ਉਹਦੇ ਪਾਪਾ ਕਹਿੰਦੇ ਤੁਹਾਡੇ ਕੋਲ ਕੀ ਪ੍ਰੂਫ ਆ? ਫਿਰ ਮੈਂ ਕੁੜੀ ਦੇ ਘਰ ਵੀ ਗਈ, ਕੁੜੀ ਦੇ ਘਰ ਗਈ, ਉਹਦੇ ਪਾਪਾ ਨੂੰ ਪ੍ਰੂਫ ਵੀ ਦਿਖਾਏ, ਤਾਂ ਅੱਗੇ ਦੀ ਉਹਨਾਂ ਨੇ, ਉਹਦੇ ਪਾਪਾ ਨੇ ਲਿਖ ਕੇ ਵੀ ਦਿੱਤਾ ਕਿ ਜੇ ਅੱਗੇ ਤੋਂ ਮੇਰੀ ਕੁੜੀ ਗਲਤੀ ਕਰੂਗੀ, ਕੋਈ ਵੀ ਕਰੂਗੀ, ਤਾਂ ਤੁਸੀਂ ਬਣਦਾ ਐਕਸ਼ਨ ਕਰ ਸਕਦੇ ਹੋ, ਤੁਸੀਂ ਕਾਨੂੰਨੀ ਕਾਰਵਾਈ ਕਰ ਸਕਦੇ ਹੋ। ਸਰ, ਉਸ ਤੋਂ ਬਾਅਦ ਵੀ ਰੁਕੀ ਨਹੀਂ ਉਹ ਕੁੜੀ, ਰੁਕੀ ਨਹੀਂ। ਉਸ ਤੋਂ ਬਾਅਦ ਮੇਰੇ ਹਸਬੈਂਡ ਨੇ ਮੇਰੇ 'ਤੇ ਡਿਵੋਰਸ ਕੇਸ ਲਾਇਆ ਕਿ ਮੈਂ ਤੇਰੇ ਤੋਂ ਤਲਾਕ ਲੈਣਾ, ਕਿ ਮੈਂ ਨਹੀਂ ਤੇਰੇ ਨਾਲ ਰਹਿਣਾ, ਮੈਂ ਉਹ ਕੁੜੀ ਨਾਲ ਹੀ ਰਹਿਣਾ। ਅਤੇ ਜਦੋਂ ਮੈਂ ਉਹਨਾਂ ਨੂੰ ਉਸ ਵੇਲੇ ਮੈਂ ਵੀ ਉਹਨਾਂ 'ਤੇ ਕੀਤਾ, ਉਸ ਵੇਲੇ ਮੈਨੂੰ ਘਰੇ ਲੈ ਗਏ ਹੱਥ ਪੈਰ ਜੋੜ ਕੇ ਕਿ ਚੱਲ ਚੱਲ ਚੱਲ। ਮੈਂ ਕਿਹਾ ਮੈਨੂੰ ਕੁਛ ਲਿਖਾ ਲੈਣ ਦਿਓ ਰਾਜ਼ੀਨਾਮੇ 'ਚ, ਕਿ ਕੁਛ ਵੀ ਲਿਖਾ ਲੈਣ ਦਿਓ। ਉਹਨਾਂ ਨੇ ਮੈਨੂੰ ਕੁਛ ਨਹੀਂ ਲਿਖਾਉਣ ਦਿੱਤਾ। ਕਹਿੰਦੇ ਕੁਛ ਨਹੀਂ ਲਿਖਾਉਣਾ, ਤੂੰ ਘਰ ਚੱਲ ਆਪਾਂ। ਉਹਦੇ ਵਿੱਚ ਇਹ ਲਿਖਾਇਆ ਕਿ ਜੇ ਕੱਲ੍ਹ ਨੂੰ ਇਹ ਕੁਛ ਖਾ ਕੇ ਮਰ ਜਾਵੇ ਤਾਂ ਇਹ ਜ਼ਿੰਮੇਵਾਰੀ ਹੋਊਗੀ ਇਹਦੀ ਹੋਊਗੀ, ਜੇ ਮੈਂ ਕੁਛ ਕਰ ਲਵਾਂ ਤਾਂ ਇਹ ਮੈਂ ਆਪਣੀ ਜ਼ਿੰਮੇਵਾਰੀ ਆਪ ਲੈਂਦਾ, ਅਤੇ ਮੇਰੇ ਮਾਂ ਪਿਓ ਘਰ ਨਹੀਂ ਆਉਣੇ ਚਾਹੀਦੇ, ਨਾ ਇਹਦੇ ਘਰ ਆਉਣ ਨਾ ਮੇਰੇ ਆਉਣ। ਜਦ ਕਿ ਉਹਦੇ ਵੀ ਆਉਂਦੇ ਹੁੰਦੇ ਸੀ ਘਰ, ਉਹਦੇ ਭੈਣ ਭਰਾ ਆਉਂਦੇ ਸੀ ਘਰ ਸਾਡੇ, ਕਿ ਆਉਂਦੇ ਜਾਂਦੇ ਰਹੇ। ਅਸੀਂ ਕਦੀ ਨਹੀਂ, ਮੈਂ ਨਹੀਂ ਰੋਕਿਆ ਕਦੀ ਵੀ ਉਹਨਾਂ ਨੂੰ ਕਿ ਆਉਣ ਜਾਂ ਨਾ ਆਉਣ। ਉਸ ਤੋਂ ਬਾਅਦ ਭਾਅ ਜੀ ਫਿਰ ਘਰ ਘਰੇ ਜਾ ਕੇ ਫਿਰ ਉੱਦਾਂ ਹੀ ਸੇਮ ਡਰਿੰਕ ਕਰਨਾ, ਮੈਨੂੰ ਆ ਕੇ ਬੋਲਣਾ, ਮੇਰਾ ਈਵਨ ਮੈਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਘਰ, ਅਤੇ ਮੈਨੂੰ ਮਾਰ ਕੇ ਮੈਨੂੰ ਬਾਹਰ ਕੱਢ ਦੇਣਾ ਕਿ ਜਾ ਚੱਲ ਜਾ ਇੱਥੋਂ ਦੀ ਚੱਲ ਜਾ, ਮੈਂ ਨਹੀਂ ਤੇਰੇ ਨਾਲ ਰਹਿਣਾ। ਕੁੜੀ ਨਾਲ ਉੱਦਾਂ ਹੀ ਗੱਲਾਂ, ਸਾਰਾ ਸਾਰਾ ਦਿਨ ਫੋਨ 'ਤੇ ਲੱਗੇ ਰਹਿਣਾ। ਇੱਦਾਂ ਸਰ ਸਾਡੇ ਬੈੱਡ ਆ, ਬੈੱਡਰੂਮ ਆ, ਬੈੱਡਰੂਮ ਦੇ ਉੱਪਰ ਸ਼ੂ ਪੁਆਇੰਟ ਆ, ਸਾਰਾ ਦਿਨ ਫੋਨ 'ਤੇ ਕੱਢ ਦੇਣਾ ਬੈਠਿਆਂ ਨੇ ਉਹਨਾਂ ਨੇ ਸਾਰਾ ਦਿਨ। ਜੇ ਅਸੀਂ ਬੁਲਾ ਵੀ ਲਈਏ ਕਿ ਕਹਿ ਦਈਏ ਰੋਟੀ ਖਾ ਲਓ, ਚਾਹ ਪੀ ਲਓ, ਉਹ ਠੰਡੀ ਹੋ ਜਾਣੀ, ਪਰ ਉੱਥੋਂ ਦੀ ਹਿੱਲਣਾ ਨਹੀਂ, ਟੱਸ ਦੇ ਮਸ ਨਹੀਂ ਹੋਣਾ ਸਰ ਉਹਨਾਂ ਨੇ, ਉੱਥੇ ਦੇ ਉੱਥੇ ਹੀ ਬੈਠੇ ਰਹਿਣਾ। ਜੇ ਅਸੀਂ ਕਹਿਣਾ ਕਹਿਣਾ ਤੁਸੀਂ ਤਾਂ ਲੜਦੇ ਆ, ਉਲਟਾ ਲੜ ਲੜ ਕੇ ਸਾਡੇ ਨਾਲ ਆਫਿਸ ਚੱਲ ਜਾਣਾ, ਆਫਿਸ ਜਾ ਕੇ ਕੁੜੀ ਨਾਲ ਗੱਲਾਂ ਕਰਨੀਆਂ, ਸੇਮ ਉਹੀ ਹਰਕਤਾਂ। ਇਹਦੇ ਵਿੱਚ ਸਰ ਇਹਦੇ ਮਜੀਸ਼ਨਾਂ ਤੱਕ ਨੂੰ ਪਤਾ, ਅਤੇ ਇੱਕ ਬਾਬਾ ਕਮਲ ਆ, ਇਹ ਪਹਿਲਾਂ ਵੀ ਘਰੋਂ ਦੌੜਿਆ ਵਾ, ਇਹ ਉਹਦੇ ਕੋਲ ਰੁਕਿਆ ਸੀ, ਸਟੇਅ ਕੀਤੀ ਸੀ ਇਹਨੇ ਉਦੋਂ ਵੀ। ਉਹ ਇਹਨਾਂ ਨੂੰ ਸ਼ੇਅ ਦਿੰਦੇ ਆ, ਉਹ ਕਹਿੰਦੇ ਆ ਕਿ ਵੀਹ ਤੀਹ ਹਜ਼ਾਰ 'ਚ ਤਲਾਕ ਹੋ ਜਾਂਦਾ, ਵੀਹ ਹਜ਼ਾਰ 'ਚ ਵਿਆਹ ਹੋ ਜਾਂਦਾ ਵਾ ਅਸਲਮ, ਕਿ ਕੋਈ ਐਡੀ ਗੱਲ ਨਹੀਂ ਆ, ਅਸੀਂ ਤਾਂ ਤਲਾਕ ਐਂ ਹੀ ਕਰਾ ਦਿੰਦੇ ਹਾਂ ਸਰ। ਅਤੇ ਇਹਦੇ ਵਿੱਚ ਇਹਦੇ ਮਜੀਸ਼ਨ ਵੀ ਰਲੇ ਪਏ ਆ, ਉਹਨਾਂ ਨੂੰ ਵੀ ਸਾਰਾ ਪਤਾ ਵਾ। ਉਹ ਇਹਨੂੰ ਗੰਦੀਆਂ ਮੈਡੀਸਨ ਵਗੈਰਾ ਲਿਆ ਲਿਆ ਕੇ ਦਿੰਦੇ ਹੁੰਦੇ ਸੀ ਘਰ, ਅਤੇ ਕੁੜੀ ਨੂੰ ਮਿਲਣ ਜਾਂਦਾ ਹੁੰਦਾ ਸੀਗਾ ਲੁਧਿਆਣੇ।
ਤੁਹਾਡਾ ਵਿਆਹ ਕਦੋਂ ਹੋਇਆ ਸੀ ਤੇ ਲਵ ਮੈਰਿਜ ਸੀ ਕਿ ਅਰੇਂਜ ਮੈਰਿਜ ਸੀ, ਕਿੱਥੇ ਹੋਇਆ ਸੀ?
ਸਰ, ਮੇਰੀ ਲਵ ਮੈਰਿਜ ਸੀ, ਇਹਨੇ ਲਵ ਮੈਰਿਜ ਕਰਵਾਈ ਮੇਰੇ ਨਾਲ। ਇਹ ਦੋ ਦੋ ਹਜ਼ਾਰ ਪੰਦਰਾਂ 'ਚ ਹੋਈ, ਤੇਰ੍ਹਾਂ 'ਚ ਹੋਈ ਆ, ਪੰਦਰਾਂ 'ਚ ਮੇਰੇ ਬੇਟਾ ਹੋਇਆ ਵਾ।
ਕਦੋਂ ਕਰਾਈ ਤੁਹਾਡਾ? ਅੱਛਾ, ਇੱਕ ਹੀ ਮੁੰਡਾ?
ਹਾਂਜੀ ਸਰ, ਇੱਕੋ ਹੀ ਬੇਟਾ ਵਾ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਸਰ, ਹੁਣ ਮੈਂ ਆਪਣੇ ਪੇਕਿਆਂ ਦੇ ਰਹਿ ਰਹੀ ਹਾਂ ਕਿਉਂਕਿ ਮੇਰਾ ਉੱਥੇ ਕੋਈ ਵੀ ਨਹੀਂ ਹੈਗਾ ਵਾ।
ਕਿਹੜੀ ਜਗ੍ਹਾ?
ਦਸੂਏ, ਉੱਥੇ ਸਾਡਾ ਕੋਈ ਨਹੀਂ ਹੈਗਾ ਇਹ, ਕਿਉਂਕਿ ਅਸੀਂ ਤਿੰਨੇ ਜਣੇ ਰਹਿੰਦੇ ਹੁੰਦੇ ਸੀ, ਨਾ ਕੋਈ ਹੈਗਾ, ਸਾਨੂੰ ਇਨਕਮ ਸੋਰਸ ਹੈ ਹੀ ਨਹੀਂ ਕਿਉਂਕਿ ਇਹ ਕਮਾਉਣ ਵਾਲੇ ਸੀਗੇ, ਮੈਂ ਇੱਕ ਹਾਊਸ ਵਾਈਫ ਹਾਂ। ਮੈਂ ਬੱਚੇ ਨੂੰ ਸਕੂਲੋਂ ਵੀ ਹਟਾ ਲਿਆ ਪਿਆ, ਤਿੰਨ ਮਹੀਨੇ ਹੋ ਗਏ ਉਹ ਘਰ ਹੀ ਬੈਠਾ, ਨਾ ਟਿਊਸ਼ਨ ਜਾ ਰਿਹਾ ਨਾ ਸਕੂਲ। ਅਤੇ ਓਨਰ ਨੂੰ ਕਹਿੰਦਾ, ਖੁਦ ਓਨਰ ਦਾ ਫੋਨ ਕੀਤਾ ਕਿ ਰੈਂਟ ਦੇ, ਕਹਿੰਦਾ ਜਿਹੜਾ ਮਹੀਨਾ ਇੱਕ ਮਹੀਨਾ ਮੈਂ ਰਿਹਾ, ਮੈਂ ਉਸ ਮਹੀਨੇ ਦਾ ਦੇਣਾ, ਜਿਹੜੇ ਇੱਥੇ ਰਹਿੰਦੇ ਉਹਨਾਂ ਕੋਲ ਲਵੋ ਕਿਰਾਇਆ ਵੀ।
ਤੁਸੀਂ ਭਗਤ ਰਹਿੰਦੇ ਹੁਣ?
ਹਾਂਜੀ ਸਰ, ਮੈਂ ਇੱਥੇ ਹੀ ਰਹਿੰਦੀ ਭਗਤ ਸਿੰਘ, ਆਪਣੇ ਪੇਕਿਆਂ ਦੇ ਰਹਿੰਦੀ ਹੁਣ ਮੈਂ ਇਸ ਵੇਲੇ।
ਨਹੀਂ, ਹੁਸ਼ਿਆਰ ਹੁਸ਼ਿਆਰਪੁਰ ਨਹੀਂ, ਤੁਸੀਂ ਸੁਣਿਆ ਕਹਿ ਰਹੇ ਤੁਸੀਂ ਤੁਹਾਡੇ ਸਹੁਰੇ ਦਾ ਸਹੁਰੇ ਸਹੁਰੇ।
ਹਾਂਜੀ ਸਰ। ਨਹੀਂ, ਉੱਥੇ ਤਾਂ ਸਹੁਰੇ ਸਹੁਰੇ ਮੇਰੇ ਪਿੰਡ ਆ ਬੇਗੋਵਾਲ ਟਾਹਲੀ 'ਚ, ਅਤੇ ਮੈਂ ਇਹ ਸ਼ੁਰੂ ਤੋਂ ਹੀ ਉੱਥੇ ਕੰਮ ਕਰਦੇ ਆ, ਦਸੂਹੇ 'ਤੇ ਹੀ ਆਫਿਸ ਆ, ਦਸੂਹੇ ਹੀ ਰਹਿੰਦੇ ਆ। ਆਪਣੀ ਭੂਆ ਕੋਲ ਰਹਿੰਦੇ ਹੁੰਦੇ ਸੀ ਬਾਅਦ 'ਚ ਪਹਿਲਾਂ, ਫਿਰ ਜਦੋਂ ਵਿਆਹ ਕਰਾ ਲਿਆ ਇਹ ਆਪਣਾ ਸੈਪਰੇਟ ਰਹਿਣ ਲੱਗ ਪਏ।